ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੂਰੀ ਮੱਝ ਦਿਖਾਉਣੀ ਹੈ, ਝੋਟੀ ਚੰਗੀ ਸਕੀਨ ਤੇ ਪਿੱਛੇ ਸੂਈ ਬਾਈ ਕੋਕੇ ਸਿੰਗ ਦੀ ਤੇ ਬਾਕੀ ਪਿੱਛੇ ਕੱਟੀ। ਬੂਰੀਆਂ ਝੋਟੀਆਂ ਮੰਨ ਲਈਏ ਦੋ ਦਿਖਾਉਣੀਆਂ, ਇੱਕ ਨਹੀਂ ਦਿਖਾਉਣੀ ਆਪਾਂ ਦੋ। ਤੇ ਪਿੱਛੇ ਖੁਰਲੀ ਛੋਟੀ ਹੈ ਤੇ ਕੱਟੀ ਵੱਡੀ ਹੈ ਤੇ ਹੈ ਕੁਝ ਕੁ ਘੰਟੇ ਮਿੰਟਾਂ ਦੀ ਹੋਈ ਇਹ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 9779621161।
9779621161।
ਹਾਂਜੀ ਵੀਰੇ।
ਜਿਹੜੇ ਆਪਾਂ ਬੂਰੀ ਝੋਟੀ ਦੇਖੀ ਜਾਂਦੇ ਸੂਈ ਵੀ ਤਾਜੀ, ਸੂਆ ਕਿਹੜਾ ਸੂਈ ਆ?
ਇਹ ਵੀਰੇ ਦੂਸਰਾ ਸੂਆ ਸੂਈ ਹੈ ਜੀ ਝੋਟੀ, ਤੇ ਮੂੰਹੋਂ ਛੇ ਦੰਦ ਆ ਵੀਰੇ, ਤੇ ਬਹੁਤ ਇਹ ਐ ਮੰਨ ਲਓ ਵੀ ਨਗੀਨੇ ਪੀਸਾਂ ਦੇ ਵਿੱਚੋਂ ਇੱਕ ਨਗੀਨਾ ਪੀਸ ਆਪਣੇ ਘਰੇ ਹੈਗਾ ਅੱਜ।
ਠੀਕ ਹੈ। ਬੱਚਾ ਵੀ ਇਹਨੇ ਕੱਟੀ ਦੇ ਦੀ ਹਨਾ।
ਹਾਂ, ਬੱਚਾ ਵੀ ਬਹੁਤ ਪਿਆਰਾ ਦਿੱਤਾ ਵੀਰੇ।
ਸੋ ਵੀਰੇ ਜਿਹੜੀ ਕੱਟੀ ਪਿੱਛੇ ਜਿਹਦੇ ਮੰਡੀ 'ਚ ਤਿਆਰ ਹੋਈ ਇਹ ਕੱਟੀ, ਇਹ ਦੇ ਮੁੱਲ ਫਿਰ 4-4 5-5 ਲੱਖ ਹੁੰਦੇ ਆ ਹਨਾ।
ਹਾਂ, ਇਹਨੇ ਬੱਚਿਆਂ ਵਾਂਗੂ ਤਿਆਰ ਹੋ ਜਾਣਾ ਵੀਰੇ, ਜਿਹੜਾ ਤਿਆਰ ਕਰਨ ਵਾਲਾ ਬੰਦਾ ਵਾ।
ਜਮਾ ਜਾਇਜ਼ ਗੱਲ ਆ। ਕੱਟੀ ਦੀ ਅੱਜ ਕੀਮਤ 15 ਤੋਂ 20 ਹਜ਼ਾਰ ਰੁਪਏ ਕੱਟੀ ਦੀ ਕੀਮਤ, ਦੁੱਧ ਚਾਹੁੰਦੀ ਦੀ ਕੀਮਤ ਆ।
ਹਾਂਜੀ ਹਾਂ, ਆਪਾਂ ਆਂਗਦੇ ਨਹੀਂ ਹੈਗੇ ਵੀਰੇ, ਪਰ ਅੰਗਣ ਵਾਲਿਆਂ ਨੂੰ ਪਤਾ ਹੀ ਆ ਵੀ ਕਿੰਨੇ ਕੁ ਕੀਮਤ ਹੈ।
ਨਹੀਂ ਇੱਕ ਅਗਲਾ ਕਹਿ ਦਿੰਦਾ, ਪਰ ਐਡੀ ਕੱਟੀ ਦੁੱਧ ਪਿਆ ਕੇ ਪਾਲੀ ਜਾਵੇ ਤਾਂ ਗੱਲਾਂ ਗਾਹਾਂ ਹੀ ਆ।
ਹਾਂ, ਥਣ ਆਪਾਂ ਦੇਖ ਲਈ, ਚਾਰ ਹੀ ਆ ਵੀਰੇ, ਕੋਈ ਖੋਟ ਨਹੀਂ ਛਾਂ।
ਇਹਦੇ ਕੱਟੀ ਦੇ ਵੀ ਗਾਹਾਂ, ਕਿਉਂਕਿ ਮੁੱਲ ਬਹੁਤ ਪੈਣਾ, ਦੁੱਧ ਚੰਗਾ ਪਾਉਣਾ ਇਹਨੂੰ।
ਹਾਂ, ਕੱਟੀ ਦੇ ਵੀ ਚਾਰ। ਹਾਂਜੀ ਹਾਂ, ਬਹੁਤ ਅਗਲੇ ਸੂਏ ਨੂੰ ਤਿਆਰ ਆ ਬਸ।
ਜੇਰ ਇਹਦੀ ਹੋ ਪਈ ਆ।
ਹਾਂ, ਜੇ ਰੁਪਈ ਨੂੰ ਹੋ ਗਏ 20-25 ਮਿੰਟ ਇਹਦੀ।
ਕੈ ਕੁ ਵਜੇ ਸੂਈ ਆ?
ਇਹ ਅੱਜ ਸਵੇਰੇ ਸੂਈ ਸੀਗੀ ਵੀਰੇ, ਐ ਮੰਨ ਲਓ ਵੀ 8-9 ਵਜੇ ਸੂਈ ਸੀਗੀ, ਜੇ ਰੁਪਈ ਨੂੰ ਘੰਟਾ ਕੁ ਹੋ ਗਿਆ।
ਠੀਕ ਹੈ। ਤੇ ਦੁੱਧ ਮਾਲਕਾਂ ਨੇ ਦੱਸਿਆ ਕਿੰਨਾ ਕੁ ਪਿਛਲੇ ਸੂਏ,
ਦੁੱਧ ਵੀਰੇ ਇਹਦਾ 14 ਤੋਂ 15 ਕਿਲੋ ਦੁੱਧ ਦਿੱਤਾ, 14 ਕਿਲੋ ਤਾਂ ਕਲੀਅਰ ਦਿੱਤਾ ਹੋਇਆ ਵੀਰੇ।
ਤੇ ਐਤਕੀ ਅੰਦਾਜ਼ਾ ਲਾ ਸਕੀਏ ਆਪਾਂ?
ਵੀਰੇ 15 ਕਿਲੋ ਦੁੱਧ ਝੋਟੀ ਬੜੇ ਆਰਾਮਦਾਰੀ ਨਾਲ ਦੇ ਦੂ, ਪਿੱਠ ਪੁੜੇ ਦੀ ਬਾਹਲੀ ਚੰਗੀ ਆ ਨਜਾਇਜ਼।
ਬਾਕੀ ਸਿੰਗ ਮੂੰਹ ਮੱਥਾ ਹਨਾ।
ਆਪ ਵੀ ਇਹ ਮੰਨ ਕੇ ਚਲੋ ਉਹਨਾਂ ਦੇ 5-7 ਬੂਰੀ ਨਗ ਨੇ ਤੇ ਬਹੁਤ ਚੰਗੇ।
ਠੀਕ ਹੈ।
ਇਹਦੀ ਮਾਂ ਥੱਲੇ ਹੁਣ 17-18 ਕਿਲੋ ਦੁੱਧ ਆ, ਉਹ ਤਾਂ ਸੂਈ ਆ ਛੇਵੇਂ ਸੱਤਵੇਂ ਸੂਏ।
ਅੱਛਾ, ਠੀਕ ਹੈ।
ਹਾਂ ਹਾਂ, ਜਦੋਂ ਵੀ ਇਹਨੇ ਮੰਨ ਕੇ ਚਲੋ ਤੀਜੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਮਈਆਂ ਤੀਜੇ ਚੌਥੇ ਚ ਜਾ ਕੇ ਪੀਕ ਲੈਵਲ ਤੇ ਪਹੁੰਚਦੀਆਂ ਆਪਦੇ ਦੁੱਧ ਤੇ, ਹਨਾ।
ਤੇ ਚੰਗਾ ਰਵਾ ਪੂਰਾ ਹਨਾ। ਠੀਕ ਹੈ। ਹੁਣ ਦੂਜਾ ਸੂਆ, ਝੋਟੀ ਦੰਦਾਂ 'ਚ ਸੂਈ ਆ ਹਨਾ, ਛੇ ਦੰਦ ਜੇ ਇਹਨੂੰ ਹੁਣ ਦੂਜਾ ਸੂਆ।
ਹਾਂ, ਛੇ ਦੰਦ ਆ ਵੀਰੇ ਮੂੰਹ।
ਚੋਣ ਚ ਵਾ ਧਾਰਾਂ ਧੂਰਾ ਓਕੇ ਆ।
ਚੋਣ ਚਵਾ ਦੀ ਓਕੇ, ਆਪਾਂ ਮਾਰ ਕੇ ਦਿਖਾਵਾਂਗੇ ਵੀਰੇ। ਕੱਦ ਕਾਠ ਬਹੁਤ ਆ ਵੀਰੇ ਝੋਟੀ ਦਾ।
ਸੋ ਕੱਦ ਕਾਠ ਦਾ ਪੂਰਾ ਓਕੇ ਆ ਜਮਾ।
ਹਾਂ, ਐ ਛਾਤੀ ਤੱਕ ਆਉਂਦੀ ਆ ਹੁਣ ਮੇਰੀ ਛਾਤੀ ਤੱਕ ਜਿਹੜੀ ਮੈਂ ਆਉਂਦੀ ਆ, ਬਹੁਤ ਚੰਗੀ, ਮੰਨ ਕੇ ਵੱਡੇ ਹਾਈਟ 'ਚ ਹੀ ਮੰਨੀ ਜਾਂਦੀ।
ਤੇ ਬਾਕੀ ਇਹੋ ਜਿਹੇ ਵਿਸਾਖੀ ਦੇ ਮੁੱਲ ਹੁੰਦਾ 2.5 3 ਲੱਖ ਹਨਾ।
ਹਾਂ ਹਾਂ, ਬਸ ਵੈਸੇ ਸਾਨੂੰ ਥੋੜੀ ਜਿਹੀ ਦਿੱਕਤ ਪੈ ਗਈ ਤੇ ਬਾਕੀ ਨਹੀਂ ਜੇ ਉੱਥੇ ਵੀ ਪਾਉਣੀ ਹੁੰਦੀ ਇਹਦਾ ਕੋਈ ਮੁੱਲ ਨਹੀਂ ਸੀ ਝੋਟੀ।
ਰਾਤ ਲੈਦੀ ਵਿਸਾਖੀ ਦੇਖਣ ਨੂੰ ਸੀ ਹਨਾ,
ਹਾਂ ਹਾਂ ਹਾਂ, ਸਾਨੂੰ ਥੋੜੀ ਗਾਈਆਂ ਕਰਕੇ ਦਿੱਕਤ ਪੈ ਗਈ, ਮਾਲ ਵੇਚਣਾ ਸੀ।
ਜਾਇ ਨਹੀਂ ਗਿਆ ਨਾ। ਤੇ ਕੀ ਭਾਅ ਹੋਊ ਇਹਦਾ?
ਭਾਅ ਵੀਰੇ ਫੋਨ ਤੇ ਕਰ ਲਾਂਗੇ, ਬਿਲਕੁਲ ਜਾਇਜ਼ ਹੋਊ ਵੀਰੇ।
ਜਾਇਜ਼ ਹੋਊਗਾ। ਉੱਥੇ ਵਿਸਾਖੀ ਵਾਲਾ ਭਾਅ ਤਾਂ ਨਹੀਂ ਹੋਣਾ ਇੱਥੇ।
ਨਹੀਂ ਨਹੀਂ, ਵਿਸਾਖੀ ਵਾਲਾ ਨਹੀਂ ਹੋਣਾ, ਪਰ ਵਿਸਾਖੀ ਤੋਂ ਛੋਟ ਕਰ ਦਾਂਗੇ, ਕੋਈ ਗੱਲ।
ਉੱਥੇ ਜਾ ਕੇ ਤਾਂ ਮੰਨ ਕੇ ਚਲੋ 10,000 ਖਰਚੇ ਪੈ ਜਾਂਦੇ ਪਸ਼ੂ ਦੇ।
ਹਾਂ ਹੋਊਗਾ ਪਰ ਚੰਗਾ ਹੀ ਵੀਰੇ, ਪਰ ਐ ਨਹੀਂ ਹੈਗਾ ਵੀ ਕੋਈ ਮੁਫਤ ਦੇ ਭਾਅ ਆਪਾਂ ਨੂੰ ਦਿੱਤੀ ਹੈ ਕਿਸੇ ਨੇ, ਚੰਗਾ ਮੁੱਲ ਭਰ ਕੇ।
ਠੀਕ, ਧਾਰਾਂ ਮਾਰ ਕੇ ਦਿਖਾ ਫਿਰ ਪਹਿਲਾਂ ਇਹਦੀਆਂ। ਸੋ ਵੀਰੋ ਬੱਚਾ ਚਾਹੁੰਦਾ ਦੇਖੋ ਥੱਲੇ ਕਿਆ ਬਾਤ ਆ, ਚੜਦੀ ਚੁੜਦੀ ਪੂਰਾ ਫੁੱਲ ਆ ਤੇ ਚਾਰੇ ਪਾਸੇ ਓਕੇ ਆ ਜਮਾ, ਕੋਈ ਔਲ ਸੌਲ ਵਾਲਾ ਕੰਮ ਨਹੀਂ ਹਨਾ।
ਮੈਂ ਕਿਹਾ ਵੀਰੇ 100 ਦੀ 100 ਨਿਕਲੂ।
ਤੇ ਕੱਟੀ ਬੰਨ ਧਾਰਾਂ ਮਾਰੀ ਇਹਦੀਆਂ ਹੁਣ ਆਪਾਂ।
ਸੋ ਵੀਰੋ ਧਾਰਾਂ ਦੇਖੋ ਜਮਾ, ਕਿਆ ਬਾਤਾਂ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣਾ ਤੇ ਵੀਰੇ ਮਗਰ ਥਣਾ ਜਿਵੇਂ ਮਰਜ਼ੀ ਧਾਰਾਂ।
ਕੋਈ ਟੈਟ ਨਹੀਂ ਫੈਟ ਨਹੀਂ ਵੀਰੇ, ਪੋਲੀ ਰੂ ਵਰਗੀ ਨਿਕਲੂ, 100 ਦੀ 100 ਨਿਕਲੂ ਵੀਰੇ ਹੇਠਾਂ ਤੋਂ ਯਾਰ।
ਸੋ ਦੇਖੋ
ਐ ਮੰਨ ਲਾ ਵੀ ਅੱਜ ਦੀ ਘੜੀ ਵੀਰੇ ਦੀਆਂ ਪੰਜੇ ਘਿਓ ਚ ਨੇ ਯਾਰ।
ਜਮਾ ਜਾਇਜ਼ ਗੱਲ ਆ।
ਥਣ ਦੇ ਕੈਸਾ ਮਾਰਿਆ ਕੱਢ ਕੇ।
ਤੇ ਧੋਰੀ ਬਾਹਰ ਨੂੰ ਇਹਨੂੰ। ਸੋ ਦੇਖੋ ਧਾਰਾ ਆਪਾਂ ਮਾਰ ਕੇ ਦਿਖਾ ਦਿਆਂ, ਮੁੱਠੀ ਵਾਲਾ ਥਣ ਆ ਮੋਟਾ ਤੇ ਮੂੰਹ ਮੱਥੇ ਦੇਖੋ ਜਮਾ, ਕਿਆ ਬਾਤਾਂ, ਕੋਈ ਮੁੱਲ ਨਹੀਂ ਇਹਦਾ ਨਗੀਨੇ ਦਾ, ਸਾਫ ਸੁਥਰਾ ਨਗੀਨਾ ਜਮਾ, ਸੂਈ ਸਵਾਈ, ਪਿੱਛੇ ਬੂਰੀ ਕੱਟੀ ਇਹਦੇ। ਤੇ 9779621161 ਵੀਰ ਦਾ ਮੋਬਾਈਲ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੋਰ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਮਾ। ਬਾਕੀ ਪਹਿਲੀ ਗੱਲ ਬੂਰੀ ਤੇ ਬਾਕੀ ਪਿੱਛੇ ਬੂਰੀ ਹੋਈ ਕੱਟੀ ਉਹ ਵੀ। ਤੇ ਫਿਰ ਬੱਚਾ ਤਾਂ ਨਹੀਂ ਪੁੱਛਿਆ ਕਿਸੇ ਕਿਹੜੇ ਟੀਕੇ ਦਾ ਆਪਾਂ?
ਹਾਂ, ਇਹ ਵੀਰੇ ਗੋਲਡਨ ਦਾ ਵੀਰੇ, ਉਹ ਕਿੱਥੋਂ ਦਾ ਆਪਣਾ ਮੁੰਡਾ ਉਹ ਹਾਂ, ਲੌਂਗੋਵਾਲ ਦਾ ਦੱਸਦੇ ਆ ਵੀਰੇ, ਉਹ ਆਪਾਂ ਤਾਂ ਲਈ ਆ ਉਹਨਾਂ ਨੇ, ਬਹੁਤ ਸ਼ੌਕੀਨ ਬੰਦਿਆਂ ਤੋਂ ਲਈ ਹੋਈ ਆ ਵੀਰੇ, ਕੋਈ ਯਾਰ ਕੋਈ ਇਹੋ ਜਿਹੀ ਝੋਟੀ ਨਹੀਂ ਹੈ।
ਠੀਕ ਆ, ਉਹ ਲੌਂਗੋ ਵਾਲਾ ਦਾ ਦੱਸ ਜਿਹੜਾ ਬੂਰਾ ਗੋਲਡ। ਬੱਚੇ ਨੂੰ ਭਾਈ ਦੇ ਲੈ ਚੱਲ, ਚੱਲ ਬੱਚੇ ਕੋਲ ਲੈ ਚੱਲ।
ਹਾਂ, ਬੱਚੇ ਤੇ ਲੈ ਚੱਲ, ਕੋਈ ਗੱਲ।
ਸੋ ਲੈ ਚਲੋ ਬੱਚੇ ਕੋਲ, ਕੋਈ ਗੱਲ ਨਹੀਂ।
ਬਹੁਤ ਸ਼ੌਂਕੀ ਬੰਦਿਆਂ ਤੋਂ ਆਈ ਆ ਵੀਰੇ ਝੋਟੀ ਯਾਰ।
ਸੋ ਦੇਖੋ ਜਮਾ ਝੋਟੀ ਅਣਮੁੱਲੀ ਬਹੁਤ ਵੀ।
ਆਪ ਵੀ ਇਹ ਸਰਕਾਰੀ ਸੀਮਨ ਦੀ ਆ, ਕੋਈ ਐ ਨਹੀਂ ਹੈਗਾ ਵੀ ਉਹੀ ਬੂਰੀ ਆਈ ਹੋਈ ਆ ਮੈਂ ਮਗਰ।
ਠੀਕ ਹੈ,
ਹਾਂ, ਬਹੁਤ ਆਪ ਹੀ ਉਹਨਾਂ ਨੇ ਆਪਦੇ ਘਰੇ ਜੰਮੀ ਪਲੀ ਹੋਈ ਕੱਟੀ ਆ
ਠੀਕ ਹੈ। ਬਾਕੀ ਜਿਹੜੀ ਆ ਕੱਟੀ ਹੈ ਪਿੱਛੇ ਇਹਦਾ ਕੋਈ ਮੁੱਲ ਨਹੀਂ ਹਨਾ।
ਬਈ। ਦੋਨੇ ਮਾਵਾਂ ਧੀਆਂ ਬੇਮੁੱਲੀਆਂ ਚੀਜ਼ਾਂ ਨੇ ਯਾਰ।
ਠੀਕ ਹੈ। ਸੋ 9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।